ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ Mehraj Dairy farm ਦੇ ਵਿੱਚ। ਕਿਸਾਨ ਵੀਰੋ, ਜਿਹੜੀ ਅੱਜ ਵੀਡੀਓ ਬਣਾ ਰਹੇ ਹਾਂ ਜੀ, ਪਿੰਡ ਡਿੱਖ, ਤਹਿਸੀਲ ਮਿੱਤਰੋ ਮੌੜ ਮੰਡੀ ਤੇ ਜ਼ਿਲ੍ਹਾ ਹੈਗਾ ਬਠਿੰਡਾ। ਬਾਈ ਗੁਰਪ੍ਰੀਤ ਦੇ ਘਰੋਂ ਆਪਾਂ ਵੀਡੀਓ ਬਣਾ ਰਹੇ ਹਾਂ ਤੇ ਵੀਡੀਓ ਦੇ ਵਿੱਚ ਇੱਕ ਚੰਗੀ ਤੁਹਾਨੂੰ ਚੰਗੇ ਦੁੱਧ ਵਾਲੀ ਆਪਾਂ ਤੁਹਾਨੂੰ ਜਰਸੀ ਦਿਖਾ ਰਹੇ ਹਾਂ। ਤੇ ਪਿਛਲੇ ਸੂਏ ਬਾਈ ਕਹਿੰਦਾ ਵੀ ਬਹੁਤ ਚੰਗਾ ਦੁੱਧ ਕੱਢਿਆ, ਚੰਗਾ ਹੀ ਮਿੱਤਰੋ ਸਿਮਣ ਲੱਗਿਆ ਵਾ ਤੇ ਹਜੇ ਸੂਣ ਦੇ ਵਿੱਚ ਕਾਫੀ ਦਿਨ ਬਾਕੀ ਹੈ। ਅਗਾੜੀ ਪਛਾੜੀ ਮਿੱਤਰੋ ਤੁਸੀਂ ਦੇਖ ਸਕਦੇ ਹੋ, ਬਹੁਤ ਚੰਗੀ ਹਵਾਨਾ ਬਹੁਤ ਸੋਹਣਾ ਬਣਾਇਆ ਵਾ ਤੇ ਬਣਾਉਂਦੀ ਆ ਰਹੀ ਹੈ। ਤੇ ਜੇ ਆਪਾਂ ਗੱਲ ਕਰੀਏ ਮਿੱਤਰੋ ਪਿਓਰ ਦੀ, ਚੰਗੀ ਪਿਓਰ ਆਪਾਂ ਕਹਿ ਸਕਦੇ ਆ ਵੀ ਜਰਸੀ ਆ, ਕਿਉਂਕਿ ਚੰਗੇ ਦੁੱਧ ਵਾਲੀ ਆ ਤੇ ਥਣ ਲੇਵੇ ਦੀ ਮਿੱਤਰੋ ਸਾਫ਼ ਹੈ, ਥਣਾਂ ਦਾ ਗੈਪ, ਥਣਾਂ ਦਾ ਸਾਈਜ਼ ਵੀ ਬਹੁਤ ਸੋਹਣਾ। ਤੇ ਪਿਛਲੇ ਸੂਏ ਜਦੋਂ ਮਿੱਤਰੋ ਇਹ ਸੂਈ ਸੀ, ਉਹਦੀ ਆਪਾਂ ਜਿਹੜੀ ਵੀਡੀਓ ਕਮੈਂਟ ਬਾਕਸ ਦੇ ਵਿੱਚ ਆਪਾਂ ਤੁਹਾਨੂੰ ਦਿਖਾਵਾਂਗੇ, ਤਾਂ ਜੋ ਹਰ ਭਰਾ ਨੂੰ ਪਤਾ ਲੱਗ ਜੇ ਵੀ ਮਿੱਤਰੋ ਇਹ ਕਿੰਨੀ ਤਿਆਰ ਹੁੰਦੀ ਹੈ। ਤੇ ਹਾਂਜੀ ਬਾਈ ਜੀ ਗੁਰਪ੍ਰੀਤ, ਕੀ ਹਾਲ ਚਾਲ ਹੈ?
ਠੀਕ ਹੈ ਜੀ, ਵਧੀਆ।
ਆਪਣਾ ਜਿਹੜਾ ਘਰ ਆ ਹਨਾ, ਇਹ ਇਹ ਕਿੱਥੇ ਜੇ ਘਰ ਆ, ਇਹ ਕਿਹੜੀ ਸੜਕ ਤੇ ਘਰ ਹੈ?
ਹਾਂਜੀ। ਇਹ ਦਿੱਖ ਤੋਂ ਜਿਹੜੀ ਵੱਡੀ ਕੁੱਤੀ ਵੱਲ ਨੂੰ ਜਾਂਦੇ ਜੀ।
ਹਾਂ, ਡਿੱਖ ਤੋਂ ਵੱਡੀ ਕੁੱਤੀ ਵੱਲ ਨੂੰ ਜਾਂਦੇ ਆ, ਭੱਠਾ ਆ ਜਾਂਦਾ ਤੁਹਾਡੇ ਘਰਾਂ ਦੇ ਨੇੜੇ ਹਨਾ?
ਹਾਂ ਹਾਂ, ਇੱਟਾਂ ਵਾਲਾ ਭੱਠਾ ਜੀ ਆਪਣੇ ਘਰ ਦੇ ਕੋਲ।
ਠੀਕ ਹੈ। ਇਹ ਜਿਹੜੀ ਮਤਲਬ ਵਹਿੜ ਆ ਹਨਾ, ਇਹਦਾ ਮੇਨ ਸੂਏ ਦੀ ਗੱਲ ਕਰੀਏ ਕਿਹੜਾ ਸੂਆ ਹੈ?
ਹਾਂਜੀ। ਦੂਜਾ ਸੂਆ ਜੀ।
ਦੂਜਾ ਸੂਆ ਸੂਣੀ ਆ।
ਹਾਂਜੀ।
ਕਿੰਨੇ ਕੁ ਦਿਨ ਬਾਕੀ ਆ ਜੀ?
ਇਹ ਲੈ ਜੂ ਜੀ ਪੰਜ ਛੇ ਦਿਨਾਂ ਜੀ।
ਪੰਜ ਛੇ ਦਿਨ।
ਹਾਂਜੀ।
ਤੇ ਪਹਿਲੇ ਸੂਏ ਨੇ ਕਿੰਨਾ ਕੁ ਦੁੱਧ ਕੱਢਿਆ ਸਹੀ?
ਇਹਨੇ ਪੱਚੀ ਲੀਟਰ ਦਿੱਤਾ ਜਮਾ ਸਹੀ।
ਤੇ ਫੈਂਟ ਕੀ ਰਹੀ ਆ ਇਹਦੀ?
ਫੈਂਟ ਇਹਦੀ ਸਾਢੇ ਚਾਰ ਪੰਜ ਜ਼ੀਰੋ ਫੈਂਟ ਰਹੀ।
ਠੀਕ ਹੈ। ਤੇ ਸਿਮਣ ਕਿਹੜਾ ਲੱਗਿਆ ਵਾ ਇਹਦੇ?
ਡੈਨਮਾਰਕ ਦਾ ਚਾਲੀ ਇੱਕ ਸੌ ਸੱਤੀ ਲੱਗਿਆ ਜੀ।
ਡੈਨਮਾਰਕਾ ਦਾ ਚਾਲੀ ਇੱਕ ਸੌ ਸੱਤੀ।
ਹਾਂਜੀ।
ਹੀਟ ਦੇ ਵਿੱਚ ਜਦੋਂ ਆਈ ਹੈ, ਬੋਲੀ ਸੀ ਕਿ ਕੱਲੀਆਂ ਤਾਰਾਂ ਤੇ ਭਰਾਇਆ ਸੀ?
ਨਾ, ਬੋਲੀ ਵੀ ਸੀ, ਤਾਰਾਂ ਵੀ ਦਿੱਤੀਆਂ ਜੀ।
ਕਿਉਂਕਿ ਐ ਨਾ ਜਿਹੜੇ ਪਸ਼ੂ ਮਹਿੰਗੇ ਹੁੰਦੇ ਆ ਮਿੱਤਰੋ, ਉਹ ਆਪਣਾ ਫਰਜ਼ ਬਣਦਾ ਦੱਸਣ ਦਾ, ਕਿਉਂਕਿ ਕਈ ਭਰਾ ਕੱਲੀਆਂ ਤਾਰਾਂ 'ਚ ਪਸ਼ੂ ਰਹਿੰਦੇ ਆ, ਅਗਲਾ ਦੇਖੀ ਜਾਂਦਾ ਵੀ ਹੁਣ ਵੀ ਬੋਲਿਆ ਪਸ਼ੂ, ਹੁਣ ਵੀ ਬੋਲਿਆ, ਛੇ ਛੇ ਮਹੀਨੇ ਲੰਘਾ ਲੈਂਦੇ ਨੇ। ਕਿੰਨੇ ਕੁ ਟਾਈਮ ਬਾਅਦ ਬਣ ਗਈ ਸੀ ਇਹ?
ਇਹ ਜੀ ਮੰਨ ਲਓ ਢਾਈ ਤੋਂ ਤਿੰਨ ਮਹੀਨਿਆਂ ਦੇ ਵਿੱਚ ਵਿੱਚ ਹੋ ਗਈ ਸੀ।
ਢਾਈ ਤੋਂ ਤਿੰਨ ਮਹੀਨਿਆਂ 'ਚ।
ਹਾਂਜੀ।
ਠੀਕ ਹੈ। ਦੁੱਧ ਬਹੁਤ ਵਧੀਆ ਕੱਢਿਆ ਹਨਾ?
ਦੁੱਧ ਪੂਰਾ ਵਧੀਆ ਕੱਢਿਆ ਜੀ।
ਠੀਕ ਹੈ। ਤੋਰੋ ਜੀ ਇਹਨੂੰ ਫਿਰ ਇੱਕ ਵਾਰੀ ਤੋਰ ਕੇ ਦਿਖਾ ਦਿਓ, ਫਿਰ ਆਪਾਂ ਮਿੱਤਰੋ ਤੁਹਾਨੂੰ ਇਹਦਾ ਰੇਟ ਦੱਸਾਂਗੇ। ਸੋ ਜਿਹੜੇ ਵੀ ਵੀਰ ਭਰਾ ਕੋਈ ਫਾਰਮ ਦੇ ਵਿੱਚ ਮਿੱਤਰੋ ਪਸ਼ੂ ਰੱਖਣਾ ਚਾਹੁੰਦਾ ਤਾਂ ਇਹ ਜਿਹੇ ਪਸ਼ੂ ਵੀ ਮਿੱਤਰੋ ਜ਼ਰੂਰ ਰੱਖੋ, ਕਿਉਂਕਿ ਇਹ ਜਿਹੜੀ ਨਸਲ ਹੈ ਮੋੜ ਜੀ, ਇੱਕ ਤਾਂ ਗਰਮੀ ਮਿੱਤਰੋ ਘੱਟ ਮੰਨਦੀ ਹੈ, ਛੇਤੀ ਛੇਤੀ ਮਿੱਤਰੋ ਇਹ ਫਰਾਕ ਨਹੀਂ ਹੁੰਦੀਆਂ, ਥੋੜ੍ਹੇ ਜਿਹੇ ਫੀਡ 'ਤੇ ਮਿੱਤਰੋ ਚੰਗਾ ਦੁੱਧ ਕੱਢਦੀਆਂ ਨੇ। ਤੇ ਰੇਟ ਫਿਰ ਆਪਾਂ ਕੀ ਕਰਤਾ ਜੀ ਇਹਦਾ?
ਰੇਟ ਇਹਦਾ ਇੱਕ ਲੱਖ ਦਸ ਹਜ਼ਾਰ ਰੁਪਈਆ ਜੀ।
ਇੱਕ ਦਸ ਮਾਣ ਤਾਣ।
ਹਾਂਜੀ। ਮਾਣ ਤਾਣ ਕਰਾਂਗੇ।
ਠੀਕ ਹੈ। ਤੇ ਫੋਨ ਨੰਬਰ ਆਪਣਾ?
ਨੜਿਨਵੇਂ ਅਠਾਸੀ ਸਤੱਤਰ ਚੌਂਹਠ ਜ਼ੀਰੋ ਚੌਂਹਠ ਜ਼ੀਰੋ ਅੱਠ ਜੀ।
ਹਾਂਜੀ, ਨੜਿਨਵੇਂ ਅਠਾਸੀ ਸਤੱਤਰ ਚੌਂਹਠ ਜ਼ੀਰੋ ਅੱਠ।
ਹਾਂਜੀ।
ਸੋ ਜਿਹੜੇ ਵੀ ਵੀਰ ਭਰਾ ਨੂੰ ਫਿਰ ਕਹਿੰਦੇ ਆ ਵੀ ਚੰਗੇ ਫਾਰਮ ਦੇ ਵਿੱਚ ਮਿੱਤਰੋ ਜਾਣ ਵਾਲੀ ਹੈ ਤੇ ਸੂਣ ਦੇ ਵਿੱਚ ਹਜੇ ਹਫਤਾ ਬਾਕੀ ਹੈ, ਦੁੱਧ ਬਾਈ ਕਹਿੰਦਾ ਵੀ ਪੱਚੀ ਲੀਟਰ ਕੱਢਿਆ ਵਾ।
ਬਿਲਕੁਲ ਤਿਆਰ ਹੁੰਦੀ ਜਾ ਰਹੀ ਹੈ। ਥਣਾਂ ਦਾ ਗੈਪ, ਥਣਾਂ ਦਾ ਸਾਈਜ਼ ਤੁਸੀਂ ਦੇਖ ਸਕਦੇ ਹੋ ਬਹੁਤ ਚੰਗਾ, ਤੇ ਨਾੜਾਂ ਵੀ ਤੁਸੀਂ ਮਿੱਤਰੋ ਦੇਖ ਸਕਦੇ ਹੋ ਬਹੁਤ ਸੋਹਣੀਆਂ, ਤੇ ਫੇਸ ਕੁਆਲਿਟੀ ਵੀ ਦੇਖ ਸਕਦੇ ਹੋ ਬਹੁਤ ਵਧੀਆ। ਰੰਗ ਵੀ ਮਿੱਤਰੋ ਫਿਰ ਆਪਾਂ ਕਹਿਣਾ ਬਹੁਤ ਸੋਹਣਾ। ਤੇ ਜਿਹੜੇ ਵੀ ਭਰਾ ਨੂੰ ਕਿਸੇ ਨੂੰ ਪਸੰਦ ਆਉਂਦੀ ਆ ਤਾਂ ਜ਼ਰੂਰ ਬਾਈ ਦੇ ਨਾਲ ਕਰੋ ਸੰਪਰਕ। ਤੇ ਕੱਦ ਮਿੱਤਰੋ ਇਹ ਛੋਟੇ ਕੱਦ ਦੀ ਹੈ, ਕਿਉਂਕਿ ਆਪਣਾ ਫਰਜ਼ ਬਣਦਾ ਦੱਸਣ ਦਾ। ਤੇ ਸੋ ਸਾਰੇ ਵੀਰਾਂ ਦਾ ਧੰਨਵਾਦ।